ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. ਅੱਜ ਦੀ ਇਸ ਵੀਡੀਓ ਵਿੱਚ ਅਸੀਂ ਸਿੱਖਾਂਗੇ ਅੰਤੋਨੀਮੀ। ਅੰਤੋਨੀਮੀ ਦਾ ਮਤਲਬ ਹੁੰਦਾ ਹੈ ਵਿਰੋਧੀ ਸ਼ਬਦ। ਅਸੀਂ ਬਹੁਤ ਸਾਰੇ ਸ਼ਬਦ ਤੇ ਸ਼ਬਦਾਂ ਦੇ ਨਾਲ ਨਾਲ ਬਹੁਤ ਸਾਰੀਆਂ ਐਗਜ਼ਾਮਪਲਸ ਤੇ ਵਾਕ ਸਿੱਖਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਵੇਗੀ। ਜੇਕਰ ਤੁਹਾਨੂੰ ਵੀਡੀਓ ਪਸੰਦ ਆਵੇ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਇੱਕ ਹਾਈਪ ਵਾਲਾ ਬਟਨ ਆਉਂਦਾ ਹੈ ਤੇ ਉਸ ਬਟਨ ਨੂੰ ਵੀ ਜ਼ਰੂਰ ਪ੍ਰੈਸ ਕਰਨਾ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ। ਪਹਿਲੇ ਸ਼ਬਦ ਹੈ ਸਾਡੇ ਆ। ਆ ਦਾ ਭਾਵ ਹੁੰਦਾ ਨੂੰ ਤੇ ਦਾ ਦਾ ਭਾਵ ਹੁੰਦਾ ਤੋਂ। Per esempio, dobbiamo andare a scuola ogni giorno per imparare la lingua italiana. Dobbiamo andare, ਸਾਨੂੰ ਜਾਣਾ ਪੈਣਾ ਹੈ ਜਾਂ ਜਾਣਾ ਚਾਹੀਦਾ ਹੈ, a scuola, school ਨੂੰ, ogni giorno, Har rose, per imparare la lingua italiana, Italian language ਸਿੱਖਣ ਦੇ ਵਾਸਤੇ। Dobbiamo venire da casa sua ora. Dobbiamo venire ਦਾ ਭਾਵ ਹੈ ਸਾਨੂੰ ਆਉਣਾ ਪਵੇਗਾ ਉਸ ਦੇ ਘਰ ਤੋਂ, da casa sua, ਹੁਣੇ, ora। ਆ ਦਾ ਮਤਲਬ ਹੈ ਨੂੰ, ਦਾ ਦਾ ਮਤਲਬ ਹੈ ਤੋਂ। Quando vai a Milano? ਤੁਸੀਂ ਮਿਲਾਨ ਕਦੋਂ ਜਾਣਾ ਹੈ ਜਾਂ ਤੁਸੀਂ ਕਦੋਂ ਮਿਲਾਨ ਜਾ ਰਹੇ ਹੋ। ਜਦੋਂ ਨੂੰ ਕਹਿਣਾ ਫਿਰ ਆ ਵਰਤਣਾ। ਜਦੋਂ ਤੁਸੀਂ ਕਹਿਣਾ ਕਿ ਤੁਸੀਂ ਮਿਲਾਨ ਤੋਂ ਕਦੋਂ ਆ ਰਹੇ ਹੋ, ਫਿਰ ਤੁਸੀਂ ਕਹੋਗੇ quando vieni da Milano। Quando vieni da Milano। ਦਾ ਤੇ ਆ ਦਾ ਡਿਫਰੈਂਸ I hope ਤੁਹਾਨੂੰ ਸਮਝ ਆ ਗਿਆ ਹੈ। ਇਹ ਦੋਨੇ ਸ਼ਬਦ ਕੀ ਨੇ ਸਾਡੇ? ਵਿਰੋਧੀ ਸ਼ਬਦ ਹਨ। ਜਦੋਂ ਤੁਸੀਂ ਕਿਸੇ ਡੈਸਟੀਨੇਸ਼ਨ 'ਤੇ ਜਾ ਰਹੇ ਹੋ ਤਾਂ ਆ ਯੂਜ਼ ਕਰੋਗੇ, ਆ ਰਹੇ ਹੋ ਤਾਂ ਦਾ ਯੂਜ਼ ਕਰੋਗੇ। ਅਗਲੇ ਸ਼ਬਦ ਸਾਡੇ circa। Circa ਦਾ ਭਾਵ ਹੁੰਦਾ ਲਗਭਗ, esattamente ਬਿਲਕੁਲ, ਯਾਨੀ ਕਿ ਸਟੀਕ, ਜਿਹਨੂੰ ਕਹਿ ਦਿੰਦੇ ਆ ਮਤਲਬ ਬਿਲਕੁਲ ਐਗਜ਼ੈਕਟ ਕੋਈ ਚੀਜ਼। ਅਤੇ ਇਹਨਾਂ ਦੇ ਨਾਲ ਵਾਕ ਦੇਖ ਲੈਂਦੇ ਹਾਂ। Il libro è stato pubblicato, ਕਿਤਾਬ ਜਿਹੜੀ ਪਬਲਿਸ਼ ਹੋਈ, circa il duemilacinque, ਲਗਭਗ ਦੋ ਹਜ਼ਾਰ ਪੰਜ ਦੇ ਆਸ-ਪਾਸ ਆ ਜਿਹੜੀ ਕਿਤਾਬ ਆ ਉਹ ਕੀ ਹੋਈ? ਪ੍ਰਕਾਸ਼ਿਤ ਹੋਈ। La temperatura, ਜਾਣੀ ਕਿ ਤਾਪਮਾਨ, è rimasta, ਰਿਹਾ, circa venti gradi durante la notte, ਰਾਤ ਦੇ ਸਮੇਂ, ਮਤਲਬ ਲਗਭਗ ਵੀਹ ਕੁ ਡਿਗਰੀ ਦੇ ਆਸ-ਪਾਸ ਜਿਹੜਾ ਟੈਂਪਰੇਚਰ ਆ ਉਹ ਰਿਹਾ ਰਾਤ ਨੂੰ। ਨੈਕਸਟ ਐਗਜ਼ਾਮਪਲ ਹੈ il film inizia esattamente alle venti। Venti ਭਾਵ ਰਾਤ ਦੇ ਅੱਠ ਵਜੇ। ਜਿਹੜੀ ਫਿਲਮ ਆ ਉਹ ਸ਼ੁਰੂ ਹੁੰਦੀ ਆ ਐਗਜ਼ੈਕਟਲੀ ਅੱਠ ਵਜੇ, ਯਾਨੀ ਕਿ ਬਿਲਕੁਲ ਸਟੀਕ ਅੱਠ ਵਜੇ।
ਲਗਭਗ ਅਸੀਂ ਜਾਂ ਆਸ-ਪਾਸ ਉਦੋਂ ਯੂਜ਼ ਕਰਦੇ ਹਾਂ ਜਦੋਂ ਐਗਜ਼ੈਕਟ ਨਾ ਹੋਵੇ। Il prezzo è esattamente duecento euro, niente di più। ਕੀਮਤ ਬਿਲਕੁਲ ਦੋ ਸੌ ਯੂਰੋ ਹੈ, ਐਗਜ਼ੈਕਟਲੀ ਦੋ ਸੌ ਯੂਰੋ ਹੈ, ਹੋਰ ਕੁਝ ਵੀ ਨਹੀਂ। Niente di più ਮਤਲਬ ਜ਼ਿਆਦਾ ਨਹੀਂ ਆ। ਸਾਡੇ ਨੈਕਸਟ ਹੈਗੇ ਆ ਜੀ lungo ਤੇ attraverso। Lungo ਦਾ ਭਾਵ ਹੁੰਦਾ ਨਾਲ ਨਾਲ ਅਤੇ attraverso ਦਾ ਮਤਲਬ ਹੁੰਦਾ ਪਾਰ ਜਾਂ ਰਾਹੀਂ। ਦੋ ਸੈਂਸਸ ਦੇ ਵਿੱਚ ਇਸ ਨੂੰ ਯੂਜ਼ ਕੀਤਾ ਜਾਂਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। Il ponte è lungo duecento metri। ਜਿਹੜਾ ਪੁਲ ਹੈ ਉਹ ਦੋ ਸੌ ਮੀਟਰ ਲੰਬਾ ਹੈ, ਜਾਣੀ ਕਿ ਕਿਸੇ ਚੀਜ਼ ਦੇ ਨਾਲ ਨਾਲ ਚੱਲ ਰਿਹਾ, lungo ਆ। Lungo ਤੇ attraverso। Lungo ਦਾ ਭਾਵ ਹੁੰਦਾ ਲੰਬਾ ਵੀ ਹੁੰਦਾ ਅਤੇ ਨਾਲ ਨਾਲ ਵੀ ਹੁੰਦਾ। ਇਸੇ ਤਰ੍ਹਾਂ attraverso ਦਾ ਮਤਲਬ ਪਾਰ ਵੀ ਹੁੰਦਾ ਦੂਜੇ ਪਾਸੇ ਜਾਂ ਫਿਰ ਰਾਹੀਂ ਵੀ ਹੁੰਦਾ। ਅਸੀਂ ਦੋਨਾਂ ਤਰੀਕੇ ਦੇ ਨਾਲ ਐਗਜ਼ਾਮਪਲ ਦੇਖਾਂਗੇ। Il ponte è lungo duecento metri। ਜਿਹੜਾ ਪੁਲ ਹੈ ਉਹ ਦੋ ਸੌ ਮੀਟਰ ਲੰਬਾ ਹੈ। ਠੀਕ ਹੈ, ਜਾਂ ਤੁਸੀਂ ਇਸ ਤਰੀਕੇ ਨਾਲ ਵੀ ਵਰਤ ਸਕਦੇ ਹੋ। Io faccio una passeggiata lungo il ponte, ਭਾਵ ਮੈਂ ਪੁਲ ਦੇ ਨਾਲ ਨਾਲ passeggiata ਕਰਦਾ ਹਾਂ। Ho avuto una lunga giornata di lavoro। ਮੇਰਾ ਦਿਨ ਦੇ ਕੰਮ ਬਹੁਤ ਲੰਬਾ ਰਿਹਾ ਜਾਂ ਮੇਰਾ ਦਿਨ ਲੰਬਾ ਸੀ। ਇਸ ਤਰੀਕੇ ਨਾਲ ਤੁਸੀਂ ਦੋ ਤਰੀਕਿਆਂ ਨਾਲ lungo ਸ਼ਬਦ ਨੂੰ ਯੂਜ਼ ਕਰ ਸਕਦੇ ਹੋ। Attraverso, attraverso la finestra ਭਾਵ ਖਿੜਕੀ ਰਾਹੀਂ, vedo il cielo, ਮੈਨੂੰ ਆਸਮਾਨ ਦਿਖਦਾ ਹੈ ਜਾਂ ਮੈਂ ਆਸਮਾਨ ਦੇਖਦਾ ਹਾਂ। Attraverso la strada, ਸੜਕ ਦੇ ਪਾਰ, c'è un negozio, ਇੱਕ ਦੁਕਾਨ ਹੈ, ਮਤਲਬ ਸੜਕ ਨੂੰ ਪਾਰ ਕਰਕੇ। Attraverso la pratica, ਅਭਿਆਸ ਦੇ ਰਾਹੀਂ, si migliora la pronuncia, ਅਸੀਂ ਆਪਣੇ ਪ੍ਰੋਨੰਸੀਏਸ਼ਨ ਨੂੰ ਸੁਧਾਰ ਸਕਦੇ ਹਾਂ। ਨੈਕਸਟ ਦੋ ਸ਼ਬਦ ਹੈ all'interno ਅੰਦਰ, all'esterno ਬਾਹਰ। All'interno ਦਾ ਭਾਵ ਹੁੰਦਾ ਹੈ ਅੰਦਰ, all'esterno ਦਾ ਭਾਵ ਹੁੰਦਾ ਬਾਹਰ। ਜਿੱਦਾਂ interno ਨੂੰ ਅਸੀਂ dentro ਵੀ ਬੋਲ ਦਿੰਦੇ ਹਾਂ, esterno ਨੂੰ ਅਸੀਂ fuori ਵੀ ਬੋਲ ਦਿੰਦੇ ਹਾਂ। ਇਹ ਉਹਦੇ ਸਿਨੋਨਿਮੋ ਆ। ਓਕੇ, ਪਹਿਲੀ ਐਗਜ਼ਾਮਪਲ ਆ all'interno del libro, ਕਿਤਾਬ ਦੇ ਅੰਦਰ, si nasconde un segreto, ਕਿਤਾਬ ਦੇ ਅੰਦਰ ਇੱਕ ਰਾਜ ਹੈ। Segreto ਮਤਲਬ ਸੀਕਰੇਟ, nasconde ਮਤਲਬ ਛੁਪਿਆ ਹੋਇਆ ਹੈ ਜਾਂ ਲੁਕਿਆ ਹੋਇਆ ਹੈ। All'interno del Pacchetto troverai istruzioni। Package ਦੇ ਅੰਦਰ ਤੁਹਾਨੂੰ ਹਦਾਇਤਾਂ ਮਿਲਣਗੀਆਂ। Istruzioni, ਜਦੋਂ ਵੀ ਕੋਈ ਅਸੀਂ ਚੀਜ਼ ਲੈਂਦੇ ਹਾਂ, ਉਹਨਾਂ ਦੇ ਪ੍ਰਤੀ ਇੰਸਟਰਕਸ਼ਨਸ ਨੂੰ ਬੋਲਿਆ ਜਾਂਦਾ ਕਿ ਇਸ ਚੀਜ਼ ਨੂੰ ਕਿੱਦਾਂ ਯੂਜ਼ ਕਰ ਸਕਦੇ ਹਾਂ। All'esterno della casa, ਘਰ ਦੇ ਬਾਹਰ, è un giardino curato। ਘਰ ਦੇ ਬਾਹਰ ਇੱਕ ਚੰਗੀ ਤਰ੍ਹਾਂ ਸੰਭਾਲਿਆ ਹੋਇਆ ਬਗੀਚਾ ਹੈ। Giardino ਹੁੰਦਾ ਆਪਣਾ ਬਗੀਚਾ, ਬਾਗ। All'esterno dell'edificio trovi la fontana। ਇਮਾਰਤ ਦੇ ਬਾਹਰ ਤੁਹਾਨੂੰ ਫੁਆਰਾ ਮਿਲੇਗਾ। Fontana ਹੁੰਦਾ ਫੁਆਰਾ, ਜਿਹੜਾ ਪਾਣੀ ਨਿਕਲਦਾ ਜਿੱਥੋਂ। Edificio ਹੁੰਦੀ ਹੈ ਇਮਾਰਤ। Trovi ਤੁਹਾਨੂੰ ਮਿਲੇਗਾ। Caro ਹੁੰਦਾ ਮਹਿੰਗਾ, a buon prezzo ਚੰਗੀ ਕੀਮਤ 'ਤੇ ਜਾਂ ਵਧੀਆ ਕੀਮਤ 'ਤੇ ਕੋਈ ਚੀਜ਼ ਦਾ ਮਿਲ ਜਾਣਾ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ। ਪਹਿਲੀ example, la casa è caro ma la vista è spettacolare। Casa ਇਹ ਜਿਹੜਾ ਮਹਿੰਗਾ ਹੈ, ਪਰ ਜਿਹੜਾ ਉਹਦਾ ਦ੍ਰਿਸ਼ ਆ, ਉਹਦਾ ਵਿਊ ਆ, ਉਹ ਬਹੁਤ ਹੀ ਸ਼ਾਨਦਾਰ ਹੈ, ਭਾਵ spettacolare ਆ। Ho comprato un caro orologio। ਮੈਂ ਇੱਕ ਬਹੁਤ ਮਹਿੰਗੀ ਘੜੀ ਖਰੀਦੀ। Ma era a buon prezzo। ਪਰ ਉਹ ਉਹ ਚੰਗੀ ਕੀਮਤ 'ਤੇ ਸੀ। ਹੈਗੀ ਮਹਿੰਗੀ ਆ, ਪਰ ਉਸ ਸਮੇਂ ਮੇਬੀ ਡਿਸਕਾਊਂਟ ਹੋ ਸਕਦਾ, ਤਾਂ ਤੁਸੀਂ ਇਸ ਤਰੀਕੇ ਨਾਲ ਬੋਲ ਸਕਦੇ ਹੋ। La nuova fotocamera è disponibile a buon prezzo per i primi clienti। ਜਿਹੜਾ ਨਵਾਂ ਫੋਟੋ ਕੈਮਰਾ ਹੈ, ਉਹ ਪਹਿਲੇ ਗਾਹਕਾਂ ਲਈ ਵਧੀਆ ਪ੍ਰਾਈਸ ਦੇ ਉੱਤੇ ਅਵੇਲੇਬਲ ਹੈ।